ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਸਾਰੇ ਜਾਣਦੇ ਹਾਂ ਕਿ ਆਪਾਂ ਜਦੋਂ ਵੀ ਪਾਠ ਕਰਦੇ ਹਾਂ, ਭਾਵੇਂ ਕੋਈ ਸਵੇਰੇ ਕਰਦਾ ਹੈ, ਭਾਵੇਂ ਕੋਈ ਦੁਪਹਿਰ ਵੇਲੇ ਕਰਦਾ ਹੈ ਤੇ ਭਾਵੇਂ ਕੋਈ ਸ਼ਾਮ ਨੂੰ ਕਰਦਾ ਹੈ, ਗੁਰਬਾਣੀ ਦਾ ਪਾਠ ਕਰਨ ਤੋਂ ਉਪਰੰਤ ਆਪਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਅਤੇ ਅਰਦਾਸ ਬੇਨਤੀ ਉਨੀ ਦੇਰ ਤੱਕ ਪੂਰੀ ਨਹੀਂ ਹੁੰਦੀ ਜਿੰਨੀ ਦੇਰ ਤੱਕ ਆਪਾਂ ਇਹ ਪੰਕਤੀ ਨਹੀਂ ਬੋਲਦੇ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਗੁਰਸਿੱਖ ਦੀ ਕੋਈ ਵੀ ਅਰਦਾਸ ਬੇਨਤੀ ਉਨੀ ਦੇਰ ਤੱਕ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਪ੍ਰਵਾਨ ਨਹੀਂ ਹੁੰਦੀ ਜਿੰਨੀ ਦੇਰ ਤੱਕ ਉਹ ਸਰਬੱਤ ਦਾ ਭਲਾ ਨਹੀਂ ਮੰਗਦਾ। ਸਾਡੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਸਿਖਾਇਆ ਹੈ ਕਿ ਭਲਾ ਤੇਰਾ ਦੂਜਿਆਂ ਦਾ ਭਲਾ ਮੰਗਣ ਦੇ ਵਿੱਚ ਹੈ। ਜਿੰਨਾ ਹੀ ਤੁਸੀਂ ਦੂਸਰਿਆਂ ਦਾ ਭਲਾ ਕਰੋਗੇ, ਭਲਾ ਮੰਗੋਗੇ, ਓਨਾ ਹੀ ਤੁਹਾਡਾ ਭਲਾ ਹੋਵੇਗਾ। ਇਸ ਕਰਕੇ ਹਰ ਵੇਲੇ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਹੈ। ਸਾਨੂੰ ਸੰਤ ਮਹਾਂਪੁਰਖ ਜੀ ਇਹੋ ਗੱਲ ਸਮਝਾਉਂਦੇ ਹਨ ਕਿ ਕਿ ਭਾਈ ਸਾਨੂੰ ਸਾਡੇ ਕੀਤੇ ਹੋਏ ਕਰਮਾਂ ਦਾ ਫਲ ਮਿਲਦਾ ਹੈ, ਚੰਗੇ ਕਰਮ ਕਮਾਓ, ਕਿਉਂਕਿ ਕੁਦਰਤ ਦਾ ਨਿਯਮ ਹੈ ਕਿ ਜੋ ਚੀਜ਼ ਅਸੀਂ ਦੂਜਿਆਂ ਨੂੰ ਦਿੰਦੇ ਹਾਂ, ਦੂਜਿਆਂ ਦੇ ਲਈ ਸੋਚਦੇ ਹਾਂ ਜਾਂ ਕਰਦੇ ਹਾਂ, ਉਹ ਕਈ ਗੁਣਾ ਵੱਧ ਕੇ ਸਾਡੇ ਤੱਕ ਆਣ ਪਹੁੰਚਦੀ ਹੈ। ਜੇ ਅਸੀਂ ਦੂਜਿਆਂ ਦੇ ਲਈ ਸੁੱਖ ਮੰਗਾਂਗੇ, ਖੁਸ਼ੀਆਂ ਮੰਗਾਂਗੇ, ਤੇ ਫਿਰ ਉਹ ਸੁੱਖ ਖੁਸ਼ੀਆਂ ਸਾਡੇ ਵਿਹੜੇ ਦੇ ਵਿੱਚ ਵੀ ਆਉਣਗੀਆਂ। ਪਰ ਜੇਕਰ ਅਸੀਂ ਦੂਜਿਆਂ ਦਾ ਮਾੜਾ ਮੰਗਦੇ ਹਾਂ, ਦੂਜਿਆਂ ਦੇ ਲਈ ਦੁੱਖ ਮੰਗਦੇ ਹਾਂ, ਚਿੰਤਾਵਾਂ ਮੰਗਦੇ ਹਾਂ, ਤਾਂ ਫਿਰ ਇਹ ਸੇਕ ਸਾਨੂੰ ਵੀ ਲੱਗੇਗਾ, ਕਿਉਂਕਿ ਸਾਨੂੰ ਉਹੀ ਮਿਲਣਾ ਹੈ ਜੋ ਅਸੀਂ ਦੂਜਿਆਂ ਦੇ ਲਈ ਚਾਹੁੰਦੇ ਹਾਂ। ਤਾਂ ਹਮੇਸ਼ਾ ਚੰਗੇ ਕਰਮ ਕਮਾਉਣੇ ਹਨ। ਪਰ ਇੱਥੇ ਕਈ ਭੈਣ ਭਰਾ ਕਹਿ ਦਿੰਦੇ ਹਨ ਕਿ ਅਸੀਂ ਕਿਸੇ ਦਾ ਭਲਾ ਕੀ ਕਰੀਏ, ਸਾਡਾ ਤਾਂ ਆਪਣਾ ਹੀ ਮਸਾਂ ਗੁਜ਼ਾਰਾ ਹੁੰਦਾ ਹੈ, ਇਹ ਭਲਾ, ਇਹ ਸੇਵਾ ਤਾਂ ਅਮੀਰਾਂ ਦੇ ਹਿੱਸੇ ਆਈ ਹੈ, ਜੋ ਅਮੀਰ ਨੇ ਉਹੀ ਦਾਨ ਪੁੰਨ ਕਰਦੇ ਨੇ, ਉਹੀ ਸੇਵਾ ਕਰਦੇ ਨੇ। ਪਰ ਇੱਥੇ ਮਹਾਂਪੁਰਖ ਜੀ ਕਹਿੰਦੇ ਹਨ, ਦਾਨ ਪੁੰਨ ਕਰਨ ਦੇ ਲਈ, ਸੇਵਾ ਕਰਨ ਦੇ ਲਈ ਪੈਸੇ ਪੱਖੋਂ ਅਮੀਰ ਹੋਣਾ ਜ਼ਰੂਰੀ ਨਹੀਂ, ਬੰਦਾ ਦਿਲ ਦਾ ਅਮੀਰ ਹੋਵੇ। ਭਾਵ ਜੇਕਰ ਆਪਾਂ ਸੱਚੀ ਮੁੱਚੀ ਨੀਅਤ ਦੇ ਨਾਲ ਇੱਕ ਰੋਟੀ ਦਾ ਵੀ ਦਾਨ ਕਰ ਦਿੰਦੇ ਹਾਂ, ਉਹ ਇੱਕ ਰੋਟੀ ਦਾ ਕੀਤਾ ਹੋਇਆ ਦਾਨ ਵੀ ਕਈ ਗੁਣਾ ਹੋ ਕੇ ਸਾਡੇ ਕੋਲ ਵਾਪਸ ਆਉਂਦਾ ਹੈ। ਇਹ ਪਤਾ ਨਹੀਂ ਇੱਕ ਰੋਟੀ ਦੇ ਦਾਨ ਦੇ ਨਾਲ ਸਾਡਾ ਕਿੰਨਾ ਭਲਾ ਹੋ ਸਕਦਾ ਹੈ। ਇੱਕ ਰੋਟੀ ਤਾਂ ਬਹੁਤ ਵੱਡੀ ਗੱਲ ਹੈ, ਇੱਕ ਚੁਟਕੀ, ਇੱਕ ਰੱਤੀ ਭਰ ਪੁੰਨ ਵੀ ਅਸੀਂ ਖੁਸ਼ ਹੋ ਕੇ ਸੱਚੀ ਨੀਅਤ ਦੇ ਨਾਲ ਕਰ ਦਈਏ, ਉਹਦੇ ਨਾਲ ਹੀ ਸਾਡਾ ਭਲਾ ਹੋ ਸਕਦਾ ਹੈ। ਸੰਗਤ ਜੀ, ਇੱਦਾਂ ਹੀ ਕਹਿੰਦੇ ਇੱਕ ਵਾਰ ਇੱਕ ਮਨੁੱਖ ਆਪਣੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਤੋਂ ਬਹੁਤ ਪਰੇਸ਼ਾਨ ਸੀ।
ਉਹ ਇੱਕ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਕੋਲ ਪਹੁੰਚਿਆ ਤੇ ਜਾ ਕੇ ਦੱਸਿਆ, ਸੰਤ ਜੀ, ਮੇਰੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਘਟ ਨਹੀਂ ਰਹੀਆਂ, ਮੈਂ ਬਹੁਤ ਕੁਝ ਕਰਕੇ ਦੇਖ ਲਿਆ। ਤਾਂ ਸੰਤ ਜੀ ਕਹਿਣ ਲੱਗੇ, ਭਾਈ ਸੇਵਾ ਕਰਿਆ ਕਰ, ਦਾਨ ਪੁੰਨ ਕਰਿਆ ਕਰ। ਕਹਿੰਦੇ ਉਹ ਮਨੁੱਖ ਕਹਿਣ ਲੱਗਾ ਕਿ ਸੰਤ ਜੀ, ਮੈਂ ਭਲਾ ਕਿੰਜ ਕਰ ਸਕਦਾ ਹਾਂ, ਕਿਸ ਚੀਜ਼ ਦੇ ਨਾਲ ਕਰ ਸਕਦਾ ਹਾਂ, ਮੇਰਾ ਤਾਂ ਆਪਣਾ ਹੀ ਮਸਾਂ ਸਰਦਾ ਹੈ। ਸੰਤ ਜੀ ਨੇ ਕਿਹਾ, ਕਿਉਂ ਤੇਰੇ ਕੋਲ ਕੋਈ ਵੀ ਚੀਜ਼ ਐਸੀ ਨਹੀਂ ਹੈ ਜਿਹਦੇ ਨਾਲ ਤੂੰ ਦੂਜਿਆਂ ਦਾ ਭਲਾ ਕਰ ਸਕੇ, ਸੇਵਾ ਕਰ ਸਕੇ, ਕੋਈ ਦਾਨ ਪੁੰਨ ਕਰ ਸਕੇ? ਕੁਝ ਤਾਂ ਤੇਰੇ ਕੋਲ ਐਸਾ ਹੋਵੇਗਾ। ਉਹਨੇ ਕਿਹਾ, ਨਹੀਂ ਸੰਤ ਜੀ, ਮੇਰਾ ਤਾਂ ਆਪਣਾ ਹੀ ਮਸਾਂ ਸਰਦਾ ਹੈ। ਸੰਤ ਜੀ ਨੇ ਕਿਹਾ, ਦੋ ਟਾਈਮ ਦੀ ਰੋਟੀ ਤਾਂ ਖਾਂਦਾ ਹੀ ਹੋਵੇਂਗਾ। ਉਹ ਮਨੁੱਖ ਕਹਿਣ ਲੱਗਾ, ਜੀ ਹਾਂਜੀ ਸੰਤ ਜੀ, ਖਾਂਦਾ ਹਾਂ, ਪਰ ਬੜੀ ਮੁਸ਼ਕਲ ਦੇ ਨਾਲ ਮਿਲਦੀ ਹੈ। ਸੰਤ ਜੀ ਨੇ ਕਿਹਾ, ਜਿੱਥੇ ਤੂੰ ਚਾਰ ਪ੍ਰਸ਼ਾਦੇ ਖਾਂਦਾ ਹੈ, ਉੱਥੇ ਤਿੰਨ ਪ੍ਰਸ਼ਾਦੇ ਖਾ ਲਿਆ ਕਰ, ਇੱਕ ਪ੍ਰਸ਼ਾਦਾ ਸਾਈਡ ਤੇ ਕੱਢ ਦਿਆ ਕਰ, ਕਿਸੇ ਭੁੱਖੇ ਨੂੰ ਉਹ ਪ੍ਰਸ਼ਾਦਾ, ਕਿਸੇ ਲੋੜਵੰਦ ਨੂੰ ਪ੍ਰਸ਼ਾਦਾ ਛਕਾ ਦਿਆ ਕਰ, ਕਿਸੇ ਜੀਵ ਜੰਤੂ, ਕਿਸੇ ਜਾਨਵਰ ਦੇ ਮੂੰਹ ਦੇ ਵਿੱਚ ਪਾ ਦਿਆ ਕਰ, ਤੇਰਾ ਭਲਾ ਆਪੇ ਹੋਣਾ ਸ਼ੁਰੂ ਹੋ ਜਾਵੇਗਾ। ਥੋੜ੍ਹੀ ਜਿਹੀ ਆਪਣੀ ਭੁੱਖ ਘਟਾਉਣ ਦੇ ਨਾਲ ਹੀ ਤੇਰਾ ਭਲਾ ਹੋ ਸਕਦਾ ਹੈ। ਤਾਂ ਉਹ ਮਨੁੱਖ ਕਹਿਣ ਲੱਗਾ, ਸੰਤ ਜੀ, ਤੁਸੀਂ ਭੁੱਖ ਘਟਾਉਣ ਦੀ ਗੱਲ ਕਰਦੇ ਹੋ, ਮੈਂ ਤਾਂ ਅੱਗੇ ਹੀ ਭੁੱਖ ਨਾਲ ਅੱਧਾ ਪ੍ਰਸ਼ਾਦਾ ਛਕਦਾ ਹਾਂ। ਜਿੱਥੇ ਮੈਨੂੰ ਚਾਰ ਪ੍ਰਸ਼ਾਦੇ ਦੀ ਭੁੱਖ ਹੁੰਦੀ ਹੈ, ਮੈਨੂੰ ਦੋ ਹੀ ਮਿਲਦੇ ਹਨ, ਤਾਂ ਮੈਂ ਉਹ ਦੋ ਦੇ ਵਿੱਚੋਂ ਕੀ ਦਾਨ ਪੁੰਨ ਕਰਾਂ? ਤਾਂ ਸੰਤ ਜੀ ਕਹਿਣ ਲੱਗੇ ਕਿ ਭਲਿਆ, ਜੇਕਰ ਬੰਦੇ ਦੀ ਨੀਅਤ ਹੋਵੇ ਤਾਂ ਉਹਨਾਂ ਦੋਵਾਂ ਦੇ ਵਿੱਚੋਂ ਵੀ ਭਲਾ ਕਰ ਸਕਦਾ ਹੈ। ਇੱਕ ਬੁਰਕੀ ਹੀ ਕੱਢ ਲਾ, ਜਦੋਂ ਆਪਣਾ ਅੰਨ ਪਾਣੀ ਤਿਆਰ ਕਰਦਾ ਹੈ, ਇੱਕ ਚੁਟਕੀ ਆਟੇ ਦੀ ਹੀ ਕੱਢ ਕੇ ਸਾਈਡ ਤੇ ਰੱਖ ਲਾ। ਜਦੋਂ ਉਹ ਦੋ ਚਾਰ ਫੁਲਕਿਆਂ ਦਾ ਆਟਾ ਹੋ ਜਾਵੇ ਤਾਂ ਕਿਸੇ ਲੰਗਰ ਦੇ ਵਿੱਚ ਜਾ ਕੇ, ਕਿਸੇ ਐਸੀ ਜਗ੍ਹਾ ਤੇ ਜਾ ਕੇ ਜਿੱਥੇ ਲੋੜਵੰਦਾਂ ਦੀ ਲੋੜ ਪੂਰੀ ਹੋ ਜਾਵੇ, ਉੱਥੇ ਪਾ ਆ, ਕਿਸੇ ਭੁੱਖੇ ਨੂੰ ਪ੍ਰਸ਼ਾਦਾ ਛਕਾ ਦਈਂ, ਤੇਰਾ ਉਹ ਵੀ ਪ੍ਰਵਾਨ ਹੋ ਜਾਵੇਗਾ। ਉਹ ਮਨੁੱਖ ਕਹਿਣ ਲੱਗਾ, ਸੰਤ ਜੀ, ਸੱਚਮੁੱਚ ਇੱਕ ਚੁਟਕੀ ਆਟੇ ਦੀ ਜੇਕਰ ਮੈਂ ਕੱਢਿਆ ਕਰਾਂ, ਮੇਰਾ ਭਲਾ ਹੋ ਸਕਦਾ ਹੈ? ਤਾਂ ਸੰਤ ਜੀ ਨੇ ਕਿਹਾ, ਬਿਲਕੁਲ ਹੋ ਸਕਦਾ ਹੈ। ਇਹ ਕਹਿ ਕੇ ਸੰਤ ਜੀ ਨੇ ਉਸ ਮਨੁੱਖ ਨੂੰ ਇੱਕ ਕਹਾਣੀ ਸੁਣਾਈ। ਸੰਤ ਜੀ ਨੇ ਦੱਸਿਆ ਕਿ ਇੱਦਾਂ ਹੀ ਇੱਕ ਪਿੰਡ ਦੇ ਵਿੱਚ ਇੱਕ ਬਹੁਤ ਗਰੀਬ ਪਰਿਵਾਰ ਰਹਿੰਦਾ ਸੀ। ਕਹਿੰਦੇ ਉਹ ਗਰੀਬ ਪਰਿਵਾਰ ਦੀ ਰੋਟੀ ਵੀ ਮਸਾਂ ਪੂਰੀ ਪੈਂਦੀ ਸੀ। ਕੱਚਾ ਜਿਹਾ ਘਰ ਸੀ ਤੇ ਘਰ ਦੇ ਵਿੱਚ ਇੱਕ ਦਰਖਤ ਅਤੇ ਉਹ ਦਰਖਤ ਦੇ ਉੱਤੇ ਇੱਕ ਚਿੜੀ ਅਤੇ ਚਿੜਾ ਰਹਿੰਦੇ ਸੀ। ਕਹਿੰਦੇ ਉਹ ਚਿੜੀ ਅਤੇ ਚਿੜਾ ਜਦੋਂ ਹੀ ਇਹਨਾਂ ਵੱਲ ਦੇਖਿਆ ਕਰਨ, ਉਹਨਾਂ ਨੂੰ ਬਹੁਤ ਤਰਸ ਆਇਆ ਕਰੇ ਕਿ ਇਹ ਦਿਲ ਦੇ ਤਾਂ ਬਹੁਤ ਚੰਗੇ ਹਨ, ਦਿਲ ਦੇ ਬਹੁਤ ਨੇਕ ਹਨ, ਪਰ ਫਿਰ ਵੀ ਇਹਨਾਂ ਦੇ ਉੱਤੇ ਇੰਨੀ ਗਰੀਬੀ, ਕਿੰਨੇ ਮਾੜੇ ਦਿਨ ਚੱਲਦੇ ਹਨ, ਇਹਨਾਂ ਦੇ ਘਰ ਦੇ ਵਿੱਚ ਕਿੰਨੀ ਗਰੀਬੀ ਹੈ, ਕਿਉਂ ਨਾ ਇਹਨਾਂ ਦਾ ਕੁਝ ਭਲਾ ਕੀਤਾ ਜਾਵੇ। ਕਹਿੰਦੇ ਉਹ ਚਿੜੀ ਚਿੜੇ ਨੇ ਇੱਕ ਸੰਤ ਮਹਾਂਪੁਰਖ ਦੇ ਬਚਨ ਸੁਣੇ ਸੀ ਕਿ ਜੇਕਰ ਕੋਈ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢੇ ਤਾਂ ਉਹ ਕੱਢਿਆ ਹੋਇਆ ਦਸਵੰਧ ਘਰ ਦੇ ਵਿੱਚ ਬਰਕਤਾਂ ਲੈ ਕੇ ਆਉਂਦਾ ਹੈ। ਤਾਂ ਉਹ ਚਿੜੀ ਚਿੜੇ ਨੇ ਫੈਸਲਾ ਕੀਤਾ ਕਿ ਇਹ ਤਾਂ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਦੇ ਨਹੀਂ, ਕਿਉਂ ਨਾ ਆਪਾਂ ਹੀ ਕੱਢਣਾ ਸ਼ੁਰੂ ਕਰ ਦਈਏ। ਕਹਿੰਦੇ ਦੋਵਾਂ ਨੇ ਸਲਾਹ ਕੀਤੀ ਤੇ ਉਹ ਰੋਜ਼ ਜਦੋਂ ਹੀ ਉਹ ਕਿਰਤ ਕਮਾਈ ਕਰਕੇ ਜਿੰਨਾ ਕੁ ਵੀ ਆਟਾ ਪਾਣੀ ਘਰ ਦੇ ਵਿੱਚ ਲੈ ਆਇਆ ਕਰਦਾ, ਤਾਂ ਇਹ ਆਪਣੀ ਚੁੰਝ ਭਰ ਕੇ ਐਸੀ ਜਗ੍ਹਾ 'ਤੇ ਪਾ ਆਇਆ ਕਰਨ ਜਿੱਥੇ ਸੇਵਾ ਚੱਲ ਰਹੀ ਹੋਵੇ, ਜਿੱਥੇ ਲੰਗਰ ਬਣ ਰਿਹਾ ਹੋਵੇ, ਕਿਸੇ ਲੋੜਵੰਦ ਦੀ ਮਦਦ ਕੀਤੀ ਜਾ ਰਹੀ ਹੋਵੇ। ਕਹਿੰਦੇ ਇਹਨਾਂ ਨੇ ਉਹਨਾਂ ਦੇ ਘਰ ਦਾ ਤਿਲ ਫੁੱਲ, ਆਟਾ, ਕੋਈ ਵੀ ਕਣਕ ਦਾ ਦਾਣਾ ਉੱਥੇ ਲੰਗਰ ਦੇ ਵਿੱਚ ਦੇ ਆਉਣਾ। ਕਹਿੰਦੇ ਇੱਧਰ ਇਹਨਾਂ ਨੇ ਚਿੜੀ ਚਿੜੀ ਨੇ ਉਹਨਾਂ ਦੇ ਘਰ ਦਾ ਦਸਵੰਧ ਕੱਢਣਾ ਸ਼ੁਰੂ ਕੀਤਾ ਤੇ ਉੱਧਰ ਉਹਨਾਂ ਦਾ ਭਲਾ ਹੋਣਾ ਸ਼ੁਰੂ ਹੋ ਗਿਆ। ਹੁਣ ਉਹਨਾਂ ਨੂੰ ਚੰਗਾ ਕੰਮ ਧੰਦਾ ਮਿਲਣਾ ਸ਼ੁਰੂ ਹੋ ਗਿਆ, ਉਹਨਾਂ ਦੀ ਕਮਾਈ ਦੇ ਵਿੱਚ ਬਰਕਤਾਂ ਪੈਣ ਲੱਗੀਆਂ। ਦਿਨਾਂ ਦੇ ਵਿੱਚ ਹੀ ਉਹਨਾਂ ਦੇ ਘਰ ਦੇ ਹਾਲਾਤ ਬਦਲ ਗਏ। ਹੁਣ ਉਹ ਰੋਟੀ ਵੀ ਸੌਖੀ ਖਾਣ ਲੱਗੇ ਅਤੇ ਕੁਝ ਪੈਸੇ ਜਮ੍ਹਾਂ ਵੀ ਕਰ ਲਏ। ਦੋਵੇਂ ਪਤੀ ਪਤਨੀ ਨੇ ਸਲਾਹ ਕੀਤੀ ਕਿ ਹੁਣ ਆਪਣੇ ਕੋਲ ਇੰਨੇ ਕੁ ਪੈਸੇ ਆ ਗਏ ਹਨ, ਕਿਉਂ ਨਾ ਆਪਾਂ ਪਹਿਲਾਂ ਆਪਣਾ ਘਰ ਬਣਾ ਲਈਏ, ਕਿਉਂਕਿ ਘਰ ਕੱਚਾ ਹੈ ਤੇ ਮੀਂਹ ਦੇ ਵਿੱਚ ਚੋਣ ਲੱਗ ਜਾਂਦਾ ਹੈ। ਸਭ ਤੋਂ ਪਹਿਲਾਂ ਆਪਾਂ ਘਰ ਦਾ ਇੰਤਜ਼ਾਮ ਕਰਦੇ ਹਾਂ। ਕਹਿੰਦੇ ਉਹਨਾਂ ਨੇ ਆਪਣਾ ਨਵਾਂ ਘਰ ਬਣਾਉਣ ਦੇ ਲਈ ਆਪਣਾ ਕੱਚਾ ਪੁਰਾਣਾ ਘਰ ਢਾਹ ਦਿੱਤਾ। ਘਰ ਦੇ ਵਿੱਚ ਜਿਹੜਾ ਦਰਖਤ ਸੀ, ਜਿਸ ਉੱਤੇ ਚਿੜੀ ਚਿੜਾ ਰਹਿੰਦੇ ਸੀ, ਜਿਸ 'ਤੇ ਚਿੜੀ ਤੇ ਚਿੜੇ ਦਾ ਆਲ੍ਹਣਾ ਸੀ, ਉਹ ਦਰਖਤ ਵੀ ਉਹਨਾਂ ਪੁੱਟ ਦਿੱਤਾ ਤੇ ਹੁਣ ਦਰਖਤ ਪੁੱਟਿਆ ਤੇ ਆਲ੍ਹਣਾ ਵੀ ਪੁੱਟਿਆ ਗਿਆ। ਉਹ ਚਿੜੀ ਚਿੜੇ ਨੂੰ ਆਪਣਾ ਨਿਵਾਸ ਸਥਾਨ ਕਿਤੇ ਹੋਰ ਕਰਨਾ ਪਿਆ। ਉਹ ਕਿਤੇ ਹੋਰ ਜਗ੍ਹਾ 'ਤੇ ਰਹਿਣ ਲੱਗ ਗਏ ਤੇ ਹੁਣ ਚਿੜੀ ਚਿੜਾ ਇਹਨਾਂ ਦੇ ਘਰ ਦੇ ਵਿੱਚੋਂ ਚਲੇ ਗਏ ਤੇ ਨਾਲ ਹੀ ਘਰ ਦੀ ਬਰਕਤ ਵੀ ਚਲੀ ਗਈ, ਕਿਉਂਕਿ ਜਿਹੜਾ ਚਿੜਾ ਚਿੜੀ ਸੀ ਇਹਨਾਂ ਦੇ ਘਰ ਦਾ ਦਸਵੰਧ ਸੇਵਾ ਦੇ ਵਿੱਚ ਪਾ ਕੇ ਆਉਂਦੇ ਸੀ। ਹੁਣ ਕਹਿੰਦੇ ਜਦੋਂ ਇਹਨਾਂ ਦੇ ਘਰ ਦੀ ਸੇਵਾ, ਇਹਨਾਂ ਦੇ ਘਰ ਦਾ ਦਸਵੰਧ ਜਾਣਾ ਬੰਦ ਹੋਇਆ ਤਾਂ ਘਰ ਦੇ ਹਾਲਾਤ ਫਿਰ ਪਹਿਲਾਂ ਵਰਗੇ ਹੋ ਗਏ। ਅਚਾਨਕ ਹੀ ਫਿਰ ਉਹੀ ਸੰਕਟ ਦੇ ਦਿਨ ਆ ਗਏ ਤੇ ਪਰੇਸ਼ਾਨ ਹੋ ਗਏ। ਪਹਿਲਾਂ ਤਾਂ ਇੱਕਦਮ ਬੜੀ ਸੌਖੀ ਜ਼ਿੰਦਗੀ ਹੋ ਗਈ ਸੀ, ਹੁਣ ਅਚਾਨਕ ਕੀ ਹੋ ਗਿਆ? ਸਾਨੂੰ ਕਿਸੇ ਨੇ ਕੁਝ ਕਰ ਤਾਂ ਨਹੀਂ ਦਿੱਤਾ, ਕੋਈ ਜਾਦੂ ਟੂਣਾ ਤਾਂ ਨਹੀਂ ਕਰ ਦਿੱਤਾ। ਕਹਿੰਦੇ ਇੱਦਾਂ ਹੀ ਸੰਤ ਜੀ ਦੇ ਕੋਲ ਇਹ ਪਹੁੰਚੇ ਅਤੇ ਸਾਰੀ ਗੱਲ ਦੱਸੀ ਕਿ ਸੰਤ ਜੀ, ਅਸੀਂ ਤਾਂ ਗਰੀਬੀ ਤੋਂ ਮਸਾਂ ਹੀ ਖਹਿੜਾ ਛੁਡਾਇਆ ਸੀ, ਬੜੇ ਹੀ ਸੌਖੇ ਦਿਨ ਆ ਗਏ ਸੀ, ਪਰ ਅਚਾਨਕ ਫਿਰ ਤੋਂ ਗਰੀਬੀ ਨੇ ਆਣ ਘੇਰਿਆ।
ਅੱਗੋਂ ਸੰਤ ਜੀ ਨੇ ਕਿਹਾ ਕਿ ਭਲਿਆ, ਗਰੀਬੀ ਐਵੇਂ ਨਹੀਂ ਆ ਗਈ, ਤੁਸੀਂ ਦਸਵੰਧ ਕੱਢਣਾ ਬੰਦ ਕਰ ਦਿੱਤਾ ਹੈ, ਤੁਹਾਡੇ ਘਰ ਦਾ ਦਸਵੰਧ ਨਿਕਲਣਾ ਬੰਦ ਹੋ ਗਿਆ ਹੈ, ਤਾਂ ਤੁਹਾਡੀ ਤਰੱਕੀ, ਤੁਹਾਡੀ ਕਾਮਯਾਬੀ ਵੀ ਉੱਥੇ ਹੀ ਰੁਕ ਗਈ ਹੈ। ਤਾਂ ਉਹ ਪਤੀ ਪਤਨੀ ਨੇ ਇੱਕ ਦੂਸਰੇ ਦੇ ਮੂੰਹ ਵੱਲ ਦੇਖਿਆ ਤੇ ਸੰਤ ਜੀ ਨੂੰ ਕਿਹਾ ਕਿ ਅਸੀਂ ਤਾਂ ਕਦੇ ਵੀ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਿਆ ਹੀ ਨਹੀਂ, ਫਿਰ ਬੰਦ ਕਰਨ ਦੀ ਗੱਲ ਕਿੱਥੋਂ ਆ ਗਈ? ਤਾਂ ਸੰਤ ਜੀ ਨੇ ਸਾਰੀ ਗੱਲ ਸਮਝਾਈ ਕਿ ਤੁਹਾਡੇ ਘਰ ਦੇ ਵਿੱਚ ਇੱਕ ਚਿੜੀ ਅਤੇ ਚਿੜਾ ਰਹਿੰਦੇ ਸੀ, ਉਹ ਤੁਹਾਡੇ ਘਰ ਦਾ ਦਸਵੰਧ ਸੇਵਾ ਵਿੱਚ ਲਾ ਕੇ ਆਉਂਦੇ ਸੀ, ਤੁਹਾਡੇ ਘਰ ਦਾ ਦਾਣਾ ਪਾਣੀ ਲੋੜਵੰਦਾਂ ਦੇ ਮੂੰਹ ਦੇ ਵਿੱਚ ਪੈਂਦਾ ਸੀ ਤੇ ਤੁਹਾਡਾ ਭਲਾ ਹੋ ਰਿਹਾ ਸੀ। ਉਹ ਇੱਥੋਂ ਚਲੇ ਗਏ ਤੇ ਤੁਹਾਡੇ ਘਰ ਦਾ ਦਸਵੰਧ ਨਿਕਲਣਾ ਬੰਦ ਹੋ ਗਿਆ, ਤਾਂ ਹੀ ਤੁਹਾਡੇ ਉੱਤੇ ਫਿਰ ਤੋਂ ਉਹ ਮਾੜੇ ਦਿਨ ਆ ਗਏ। ਕਹਿੰਦੇ ਉਹ ਪਤੀ ਪਤਨੀ ਨੇ ਉਸ ਦਿਨ ਤੋਂ ਮਨ ਦੇ ਵਿੱਚ ਪੱਕਾ ਧਾਰ ਲਿਆ ਕਿ ਅੱਜ ਤੋਂ ਅਸੀਂ ਵੀ ਆਪਣੇ ਹੱਥੀਂ ਦਸਵੰਧ ਕੱਢਾਂਗੇ। ਸੰਤ ਜੀ ਨੇ ਫਿਰ ਉਹਨਾਂ ਨੂੰ ਸਮਝਾਇਆ ਕਿ ਭਲਿਆ, ਜਦੋਂ ਬੰਦਾ ਸੱਚੀ ਮੁੱਚੀ ਸੱਚੀ ਸੁੱਚੀ ਨੀਅਤ ਦੇ ਨਾਲ ਸੇਵਾ ਕਰਦਾ ਹੈ, ਦਾਨ ਪੁੰਨ ਕਰਦਾ ਹੈ, ਉੱਥੇ ਇਹ ਮਾਇਨੇ ਨਹੀਂ ਰੱਖਦਾ ਕਿ ਉਹ ਦਾਨ ਪੁੰਨ ਕਿੰਨੀ ਕੁ ਚੀਜ਼ ਦਾ ਕਰੇ। ਜੇ ਆਪਾਂ ਬਹੁਤਾ ਦਾਨ ਪੁੰਨ ਕਰਨ ਜੋਗੇ ਨਹੀਂ ਹਾਂ ਤਾਂ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਦਾਨ ਪੁੰਨ ਕਰ ਹੀ ਨਹੀਂ ਸਕਦੇ। ਰੋਜ਼-ਰੋਜ਼ ਘਰ ਦੇ ਵਿੱਚੋਂ ਇੱਕ ਰੋਟੀ ਦਾ ਦਾਨ ਪੁੰਨ ਤਾਂ ਕਰ ਸਕਦੇ ਹਾਂ। ਕਿਸੇ ਲਈ ਇਹ ਜੁਗਤੀ ਹੋਣੀ ਚਾਹੀਦੀ ਹੈ ਕਿ ਜੇਕਰ ਅਸੀਂ ਇੱਕ ਵਾਰ ਬਹੁਤਾ ਦਾਨ ਪੁੰਨ ਨਹੀਂ ਕਰ ਸਕਦੇ, ਕੋਈ ਸੇਵਾ ਇੱਕੋ ਦਮ ਸਾਡੇ ਤੋਂ ਨਹੀਂ ਹੁੰਦੀ, ਤਾਂ ਥੋੜ੍ਹਾ ਥੋੜ੍ਹਾ ਜੋੜਦੇ ਰਹੋ। ਜਦੋਂ ਵੀ ਉਹ ਅੰਨ ਪਾਣੀ ਗੁਰੂ ਦੇ ਲੰਗਰਾਂ ਦੇ ਵਿੱਚ ਪੈਣ ਯੋਗ ਹੋ ਜਾਵੇ, ਉਹ ਕਿਲੋ ਦੋ ਕਿਲੋ ਹੋ ਜਾਵੇ, ਚਾਰ ਕਿਲੋ ਹੋ ਜਾਵੇ, ਤਾਂ ਉਹ ਲੰਗਰਾਂ ਦੇ ਵਿੱਚ ਜਾ ਕੇ ਪਾਓ। ਉਸੇ ਤਰ੍ਹਾਂ ਜੇਕਰ ਪੈਸੇ ਦਾ ਦਾਨ ਕਰਨਾ ਚਾਹੁੰਦੇ ਹੋ, ਜੇਕਰ ਪੈਸੇ ਨਾਲ ਕਿਸੇ ਦੀ ਮਦਦ ਕਰਨਾ ਚਾਹੁੰਦੇ ਹੋ, ਆਪਣੇ ਘਰ ਦੇ ਵਿੱਚ ਗੋਲਕ ਲਗਾ ਲਓ, ਉਹਦੇ ਵਿੱਚ ਥੋੜ੍ਹੇ ਥੋੜ੍ਹੇ ਪੈਸੇ ਪਾਉਂਦੇ ਜਾਓ। ਜਦੋਂ ਪੈਸੇ ਜਮ੍ਹਾਂ ਹੋ ਜਾਣ ਤਾਂ ਉਹਨਾਂ ਪੈਸਿਆਂ ਦੇ ਨਾਲ ਕਿਸੇ ਲੋੜਵੰਦ, ਕਿਸੇ ਗਰੀਬ ਦੀ ਸਹਾਇਤਾ ਕਰ ਦਿਓ, ਕਿਸੇ ਗਰੀਬ ਬੱਚੇ ਨੂੰ ਕਿਤਾਬਾਂ, ਕੱਪੜੇ ਲੈ ਦਿਓ। ਜੇਕਰ ਕਿਸੇ ਨੂੰ ਰੋਟੀ ਪਾਣੀ ਦੀ ਜ਼ਰੂਰਤ ਹੈ, ਉਹਨੂੰ ਰਾਸ਼ਨ ਲੈ ਦਿਓ। ਆਪਣੇ ਘਰ ਦੇ ਵਿੱਚ ਬਹੁਤੇ ਖਰਚੇ ਕਰਦੇ ਹਾਂ ਅਸੀਂ, ਕਈ ਖਰਚੇ ਫਜ਼ੂਲ ਹੀ ਸਾਡੇ ਖਰਚੇ ਹੁੰਦੇ ਹਨ, ਪਰ ਜਦੋਂ ਇਹ ਦਾਨ ਪੁੰਨ ਸੇਵਾ ਦੀ ਗੱਲ ਹੁੰਦੀ ਹੈ ਤਾਂ ਉਦੋਂ ਕਹਿ ਦਿੰਦੇ ਹਾਂ ਕਿ ਸਾਡਾ ਆਪਣਾ ਹੀ ਮਸਾਂ ਗੁਜ਼ਾਰਾ ਹੁੰਦਾ ਹੈ। ਜੇ ਸਾਡੀ ਨੀਅਤ ਹੋਵੇ ਤਾਂ ਅਸੀਂ ਚੰਗੇ ਕਰਮ ਕਮਾਉਣੇ ਹਨ, ਅਸੀਂ ਫਲਾਣੀ ਥਾਂ 'ਤੇ ਸੇਵਾ ਕਰਨੀ ਹੈ, ਕਿਸੇ ਦੀ ਮਦਦ ਕਰਨੀ ਹੈ, ਤੇ ਫਿਰ ਆਪਾਂ ਕਰ ਸਕਦੇ ਹਾਂ। ਬਸ ਆਪਾਂ ਧਿਆਨ ਨਹੀਂ ਦਿੰਦੇ। ਜਿਸ ਦਿਨ ਤੋਂ ਅਸੀਂ ਇਸ ਪਾਸੇ ਵੱਲ ਧਿਆਨ ਕਰ ਲਿਆ ਜਾਂ ਜਿਸ ਦਿਨ ਅਸੀਂ ਦੂਜਿਆਂ ਦਾ ਭਲਾ ਕਰਨਾ ਸ਼ੁਰੂ ਕਰ ਦਿੱਤਾ, ਕਿਸੇ ਦੂਜਿਆਂ ਦਾ ਦੁੱਖ ਦੇਖ ਕੇ ਸਾਡਾ ਦਿਲ ਦੁਖੀ ਹੋਣ ਲੱਗ ਪਿਆ, ਸਾਡੇ ਅੰਦਰੋਂ ਤਰਸ ਦੀ ਭਾਵਨਾ ਆਉਣ ਲੱਗ ਗਈ, ਸਾਨੂੰ ਮੰਗਣ ਦੀ ਲੋੜ ਨਹੀਂ ਹੈ। ਸੱਚੇ ਮਨ ਦੇ ਨਾਲ ਕੀਤਾ ਹੋਇਆ ਇੱਕ ਚੁਟਕੀ ਦਾ ਦਾਨ ਵੀ ਸਾਡੇ ਚੰਗੇ ਕਰਮ ਬਣ ਜਾਣਗੇ। ਫਿਰ ਆਓ ਆਪਾਂ ਵੀ ਅੱਜ ਤੋਂ ਹੀ ਸੇਵਾ ਕਰੀਏ, ਜਿੰਨੇ ਜੋਗੇ ਹਾਂ ਉਹਦੇ ਵਿੱਚੋਂ ਥੋੜ੍ਹੇ ਥੋੜ੍ਹੇ ਵਿੱਚੋਂ ਵੀ ਦਸਵੰਧ ਕੱਢੀਏ।
ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਅੰਦਰ ਦੀ ਭਾਵਨਾ ਦੇਖਦੇ ਹਨ। ਉਹ ਇਹ ਨਹੀਂ ਦੇਖਦੇ ਕਿ ਇਹਦੇ ਹੱਥ ਵਿੱਚ ਕਿੰਨੀ ਕੁ ਮਹਿੰਗੀ ਭੇਟਾ ਹੈ, ਇਹ ਕਿੰਨੀ ਜ਼ਿਆਦਾ ਸੇਵਾ ਕਰਦਾ ਹੈ। ਉਹਨਾਂ ਨੇ ਤੇ ਇਹੀ ਦੇਖਣਾ ਹੈ ਜਿੰਨੀ ਕੁ ਸੇਵਾ ਕਰਦੇ ਹਾਂ, ਇਹ ਕਿਹੜੇ ਮਨ ਨਾਲ ਕਰ ਰਹੇ ਹਾਂ, ਇਹ ਸੱਚੇ ਮਨ ਨਾਲ ਜਾਂ ਵਿਖਾਵੇ ਦੇ ਨਾਲ। ਤਾਂ ਬਸ ਸੱਚੀ ਸੁੱਚੀ ਨੀਅਤ ਦੇ ਨਾਲ ਸੇਵਾ ਕਰੋ। ਜਿੱਥੇ ਵੀ ਮੌਕਾ ਮਿਲੇ ਕਿਸੇ ਦੀ ਮਦਦ ਕਰੋ, ਕਿਸੇ ਦਾ ਭਲਾ ਕਰੋ, ਉਹ ਭਲੇ ਤੋਂ ਹੀ ਸਾਡਾ ਭਲਾ ਹੋ ਜਾਵੇਗਾ। ਕਈ ਲੋਕ ਕਹਿ ਦਿੰਦੇ ਹਨ ਕਿ ਅਸੀਂ ਜਿੰਨਾ ਮਰਜ਼ੀ ਭਲਾ ਕਰ ਲਈਏ, ਕੋਈ ਕਦਰ ਨਹੀਂ ਪਾਉਂਦਾ। ਕਦਰ ਪਾਉਂਦਾ ਵੀ ਨਹੀਂ ਹੈ ਬੰਦਾ। ਉਸ ਵਾਹਿਗੁਰੂ ਅਕਾਲ ਪੁਰਖ ਜੀ ਨੇ ਸਾਡੀ ਕਦਰ ਪਾਉਣੀ ਹੈ। ਬੰਦਾ ਬੰਦੇ ਦੀ ਕਦਰ ਨਹੀਂ ਪਾਉਂਦਾ। ਬੰਦੇ ਦਾ ਭਲਾ ਜਿੰਨਾ ਮਰਜ਼ੀ ਕਰੀ ਜਾਓ, ਬੰਦਾ ਰੱਜਦਾ ਹੀ ਨਹੀਂ ਹੈ। ਬੰਦੇ ਦਾ ਜਿੰਨਾ ਮਰਜ਼ੀ ਭਲਾ ਕਰੋ, ਉਹ ਆਖਿਰ ਦੇ ਵਿੱਚ ਇਹ ਗੱਲ ਕਹਿ ਹੀ ਦਿੰਦਾ ਹੈ ਕਿ ਤੂੰ ਮੇਰੇ ਲਈ ਕੀਤਾ ਹੀ ਕੀ ਹੈ। ਇਹ ਇਨਸਾਨ ਦੀ ਫਿਤਰਤ ਹੈ। ਦਾਤਾਂ ਲੈਣੀਆਂ ਹਨ। ਮਾਲਕ ਦੇ ਨਾਲ ਗਿਲੇ ਸ਼ਿਕਵੇ ਵੀ ਅਸੀਂ ਕਰ ਲੈਂਦੇ ਹਾਂ ਕਿ ਰੱਬਾ ਤੂੰ ਮੇਰੀ ਕਿਸਮਤ ਦੇ ਵਿੱਚ ਕੀ ਲਿਖਿਆ ਹੈ। ਪਰ ਅਸੀਂ ਇਹ ਗੱਲ ਨਹੀਂ ਸੋਚਦੇ ਕਿ ਜੋ ਕੁਝ ਅਸੀਂ ਵਰਤ ਰਹੇ ਹਾਂ ਉਹ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਹੀ ਹਨ, ਮਾਲਕ ਦੀ ਕਿਰਪਾ ਹੀ ਹੈ। ਜਿਹੜੇ ਸਾਹ ਚੱਲ ਰਹੇ ਹਨ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਹੁਕਮ ਦੇ ਵਿੱਚ ਹੀ ਚੱਲ ਰਹੇ ਹਨ। ਜੇ ਉਹ ਚਾਹਣ ਤਾਂ ਇੱਕ ਮਿੰਟ ਵਿੱਚ ਸਾਡੇ ਸਾਹ ਰੋਕ ਵੀ ਸਕਦੇ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਰਜ਼ੀ ਤੋਂ ਬਿਨਾਂ ਇੱਕ ਪੱਤਾ ਵੀ ਨਹੀਂ ਹਿਲ ਸਕਦਾ ਅਤੇ ਇੱਕ ਬੁਰਕੀ ਵੀ ਸਾਡੇ ਅੰਦਰ ਨਹੀਂ ਜਾ ਸਕਦੀ। ਇਹਨਾਂ ਗੱਲਾਂ ਨੂੰ ਅਸੀਂ ਨਹੀਂ ਸਮਝਦੇ। ਅਸੀਂ ਤਾਂ ਬਸ ਜਿਹੜੀ ਦਾਤ ਅਸੀਂ ਮੰਗਦੇ ਹਾਂ ਉਸ ਦੇ ਲਈ ਜਿੱਦ ਵੀ ਕਰਦੇ ਹਾਂ, ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਵੀ ਕਰਦੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਨੇ ਭਲਾ ਕਰਨ ਵਾਲੇ ਮਨੁੱਖ ਦਾ ਹੀ ਭਲਾ ਕਰਨਾ ਹੈ। ਸਤਿਗੁਰ ਸੱਚੇ ਪਾਤਸ਼ਾਹ ਹਮੇਸ਼ਾ ਹੀ ਉਹਦੇ ਨਾਲ ਰਹਿੰਦੇ ਹਨ। ਫਿਰ ਆਓ ਆਪਾਂ ਵੀ ਕੋਸ਼ਿਸ਼ ਕਰੀਏ, ਸਰਬੱਤ ਦਾ ਭਲਾ ਸੋਚੀਏ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਤੇ ਹਰੇਕ ਦੀ ਮਦਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।